ਇੱਕ ਇੱਕ ਪਰਿਵਾਰ ਵਿੱਚ 5-5 ਝੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਮਝ ਜਾਣਗੇ ਮਿੰਟ ਦੇ ਦੋ ਮੈਂ ਟਕਸਾਲ ਚ ਰੱਖੋ ਉਹ ਇਹ ਗੱਲ ਜਿਹੜੀ ਆ ਇਸ ਤੋਂ ਪਹਿਲਾਂ ਕਾਲਪਤ ਸਾਬ ਦੇ ਸਿੰਘ ਸਹਿਬਾਨ ਹੋਰ ਵੀ ਜਿਹੜੀਆਂ ਧਾਰਮਿਕ ਜੀਤਾਂ ਇਹ ਗੱਲ ਕਹਿ ਚੁੱਕੀਆਂ ਨੇ ਤੇ ਫਿਕਰਮੰਦੀ ਯਾਰ ਕਰ ਚੁੱਕੇ ਸੋ ਇਹ ਇਸ ਦਾ ਜਿਹੜਾ ਅਸੀਂ ਡੜਕਾ ਗਰਮਾ ਸਮਰਥਨ ਕਰਦੇ ਆਂ ਧਾਰਮਿਕ ਤੌਰ ਤੇ ਪ੍ਰਚਾਰਕ ਰਾਗੀ ਢਾਡੀ ਗ੍ਰੰਥੀ ਸਹਿਬ ਪਾਠੀ ਜਿੰਨੇ ਆ ਉਹ ਅੱਜਕੱਲ੍ਹ ਗਿਣਤੀ ਘਟ ਰਹੀ ਹੈ। ਤੋਂ ਉਸ ਗੱਲ ਨੂੰ ਮਦੇ ਨਜ਼ਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ ਵੱਧ ਗਿਣਤੀ ਵਿੱਚ ਬੱਚੇ ਜਿਹੜੇ ਆ ਉਹ ਸਿੱਖ ਪਰਿਵਾਰਾਂ ਵਿੱਚ ਹੋਣੇ ਚਾਹੀਦੇ ਇਹਨੇ ਗੁਰਚਰਨ ਸਿੰਘ ਗਰੇਵਾਲ ਜੀ ਐਸਜੀਪੀਸੀ ਮੈਂਬਰ ਨੇ ਤੇ ਇਹਨਾਂ ਨੇ ਹਮਾਇਤ ਕੀਤੀ ਏ ਦਮਦਮੀ ਟਕਸਾਲ ਦੇ ਮੁਖੀ ਦੇ ਬਿਆਨ ਦੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਤੁਮਾ ਨੇ ਕਿਹਾ ਸੀ ਕਿ ਸਿੱਖਾਂ ਨੂੰ ਪੰਜ-ਪੰਜ ਬੱਚੇ ਪੈਦਾ ਕਰਨੇ ਚਾਹੀਦੇ ਨੇ ਤੇ ਹੁਣ ਐਸਜੀਪੀਸੀ ਮੈਂਬਰ ਵੱਲੋਂ ਇਸ ਦੀ ਹਮਾਇਤ ਕੀਤੀ ਗਈ ਤੇ ਨਾਲ ਹੀ ਉਹਨਾਂ ਨੇ ਦਲੀਲ ਦਿੱਤੀ ਹੈ ਕਿ ਆਖਿਰ ਹਰਨਾਮ ਸਿੰਘ ਨੇ ਅਜਿਹਾ ਬਿਆਨ ਕਿਉਂ ਦਿੱਤਾ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਕਥਾ ਦੌਰਾਨ ਇੱਕ ਵਿਚਾਰ ਦਾ ਪਲਟਾਵਾ ਕੀਤਾ ਗਿਆ ਕਿ ਸਿੱਖ ਕੌਮ ਆਪਣੀ ਅ ਵੱਧ ਆਬਾਦੀ ਕਰਨ ਵਾਸਤੇ ਪੰਜ ਬੱਚਿਆਂ ਨੂੰ ਜੜਾ ਕੇ ਜਨਮ ਦਵੇ ਭਾਵੇਂ ਕਿ ਕਈ ਤਰ੍ਹਾਂ ਦੇ ਤਰਕੀ ਲੋਕ ਇਸ ਗੱਲ ਦਾ ਗਲਤ ਅਰਥ ਵੀ ਕੱਢਣਗੇ ਤੇ ਤਰਕ ਵੀ ਦੇਣਗੇ ਪਰ ਜੋ ਵਿਚਾਰ ਪ੍ਰਗਟ ਕੀਤੇ ਗਏ ਨੇ ਭਾਵੇਂ ਕਿ ਉਹਨਾਂ ਨੇ ਉਸ ਸੰਦਰਭ ਵਿੱਚ ਕੀਤੇ ਨੇ ਕਿ ਕਿਉਂਕਿ ਉਹ ਇੱਕ ਵਿਦਿਆ ਦਾ ਦਾਨ ਦਿੰਦੇ ਨੇ ਦੇ ਨਾਲ ਹੀ ਧਾਰਮਿਕ ਜਿਹੜੀ ਹੈ ਵਿਦਿਆ ਦੀ ਸਖਲਾਈ ਦਿੰਦੇ ਨੇ ਕਿਉਂਕਿ ਟਕਸਾਲਾਂ ਜਿਹੜੀਆਂ ਇਹ ਧਾਰਮਿਕ ਵਿਦਿਆ ਦੇ ਵਾਸਤੇ ਸੇਵਾ ਕਰ ਰਹੀਆਂ ਨੇ। ਤੋਂ ਉਹਨਾਂ ਦੇ ਵਿੱਚ ਅੱਜ ਕੱਲ ਬੱਚਿਆਂ ਦਾ ਰੁਝਾਨ ਘਟਦਾ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਧਾਰਮਿਕ ਤੌਰ ਤੇ ਪ੍ਰਚਾਰਕ ਰਾਗੀ ਢਾਡੀ ਗ੍ਰੰਥੀ ਸਾਹਿਬ ਪਾਠੀ ਜਿੰਨੇ ਆ ਉਹ ਅੱਜ ਕੱਲ ਗਿਣਤੀ ਘਟ ਰਹੀ ਹੈ। ਤੋਂ ਉਸ ਗੱਲ ਨੂੰ ਮਦੇ ਨਜ਼ਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ ਉਹ ਵਿਦਿਆਲਾ ਵੀ ਚਲਾਉਂਦੇ ਨੇ। ਤੇ ਬੱਚਿਆਂ ਦੀ पाठशाला ਵੀ ਆ ਤੇ ਉਹ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੱਚੇ ਵੱਧ ਤੋਂ ਵੱਧ ਪੈਦਾ ਕਰੋ ਜੇ ਤੁਸੀਂ ਨਹੀਂ ਸੰਭਾਲ ਸਕਦੇ ਤਾਂ ਤੁਸੀਂ ਮੇਰੇ ਕੋਲ ਛੱਡ ਦਿਓ ਸੋ ਇਹ ਗੱਲ ਜਿਹੜੀ ਆ ਇਸ ਤੋਂ ਪਹਿਲਾਂ ਕਾਲਪਤਖ ਸਾਹਿਬ ਦੇ ਸਿੰਘ ਸਹਿਬਾਨ ਹੋਰ ਵੀ ਜਿਹੜੀਆਂ ਧਾਰਮਿਕ ਅਕੀਦਾਂ ਇਹ ਗੱਲ ਕਹਿ ਚੁੱਕੀਆਂ ਨੇ ਤੇ ਫਿਕਰਮੰਦੀ ਯਾਰ ਕਰ ਚੁੱਕੀਆਂ ਸੋ ਇਹ ਇਸ ਦਾ ਜਿਹੜਾ ਅਸੀਂ ਡਟ ਕੇ ਡਟਵਾ ਸਮਰਥਨ ਕਰਦੇ ਆਂ ਭਾਵੇਂ ਕੀ ਦਾ ਰਾਤ ਦਾ ਜਿਹੜੀ ਦਾਤ ਆ ਬੱਚੇ ਦੀ ਉਹ ਤਾਂ ਗੁਰੂ ਨੇ ਦੇਣੀ ਆ ਪਰ ਤੁਹਾਡੀ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਬਿਰਤੀ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕੌਮ ਦਾ ਦਾ ਵਾਅਦਾ ਕਰਨਾ ਕਿਉਂਕਿ ਇਸ ਕੌਮ ਨੇ ਜੋ ਦੁਨੀਆ ਤੇ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰਕਾਰ ਉਹ ਸੇਵਾਵਾਂ ਬਹੁਤ ਕਿੰਨਾ ਵੱਡੀਆਂ ਨੇ ਤੇ ਸਤਿਕਾਰਤ ਨੇ ਸੋ ਜਿਹੜੀ ਆ ਜੋ ਦੁਨੀਆ ਦੇ ਅੰਦਰ ਆਪਣੀ ਕੌਮ ਨੂੰ ਅ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਇਹ ਸਮਝਦੇ ਆ